ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਜਿਵੇਂ ਟੈਕਨੌਲਜੀ ਵਧੀਆ ਹੁਣ, ਜਿਹੜੇ ਹਿਸਾਬ ਦੇ ਨਾਲ ਐਸੀਆਂ ਐਸੀਆਂ ਚੀਜ਼ਾਂ ਬਣ ਗਈਆਂ ਜਿਹੜੀਆਂ ਕਦੇ ਸੋਚੀਆਂ ਵੀ ਨਹੀਂ ਸੀਗੀਆਂ, ਉਸ ਹਿਸਾਬ ਦੇ ਨਾਲ ਤਾਂ ਟੈਕਨੌਲਜੀ ਦੇਖਣ ਨੂੰ ਬੜੀ ਸੋਹਣੀ ਲੱਗਦੀ ਆ। ਪਰ ਇਹ ਟੈਕਨੌਲਜੀ ਦਾ ਇੱਕ ਭਿਆਨਕ ਰੂਪ ਵੀ ਆ। ਉਹ ਇਹ ਆ ਕਿ ਇਹਨੇ ਬਹੁਤ ਜਲਦੀ ਲੋਕਾਂ ਦੇ ਵਿੱਚ ਇਨਸਾਨੀਅਤ ਖਤਮ ਕਰ ਦੇਣੀ ਆ। ਆਹ ਦੇਖੋ, ਜਿਹੜੀਆਂ ਪੁਰਾਣੀਆਂ ਫੋਟੋਆਂ ਨੇ ਉਹਨਾਂ ਨੂੰ ਆਪਾਂ ਵੀਡੀਓ ਦੇ ਵਿੱਚ ਕਨਵਰਟ ਕਰ ਸਕਦੇ ਹਾਂ ਕਿ ਪੁਰਾਣੀਆਂ ਫੋਟੋਆਂ ਤੋਂ ਵੀਡੀਓ ਬਣ ਜਾਂਦੀ ਆ। ਇਹ ਬਹੁਤ ਵਧੀਆ ਇੱਕ ਟੂਲ ਆ, ਜਿਵੇਂ ਆਪਾਂ ਜਿਹੜੇ ਪਿ- ਪੁਰਾਣੀਆਂ ਫੋਟੋਆਂ ਦੇ ਵਿੱਚ ਆਪਣੇ ਪਿਆਰੇ ਆ ਉਹਨਾਂ ਨੂੰ ਆਪਾਂ ਦੇਖ ਸਕਦੇ ਹਾਂ ਇੱਕ ਵੀਡੀਓ ਦੇ ਮਾਧਿਅਮ ਰਾਹੀਂ। ਪਰ ਇਹ ਜਿਹੜੀ ਟੈਕਨੌਲਜੀ ਆ ਇਹ ਗਲਤ ਵੀ ਵਰਤੀ ਜਾਂਦੀ ਆ। ਇੱਥੇ ਦੇਖੋ ਤੁਸੀਂ, ਇੱਕ ਮੁੰਡਾ ਉਹ ਇੱਕ ਕੁੜੀ ਦਾ ਰੂਪ ਲੈ ਕੇ ਕੰਪਿਊਟਰ ਦੇ ਉੱਤੇ ਵੀਡੀਓ ਬਣਾਉਣ ਲੱਗਿਆ ਹੋਇਆ ਤੇ ਜੋ ਵੀ ਉੱਧਰ ਕਰੂਗਾ ਸਕਰੀਨ ਦੇ ਉੱਤੇ ਇੱਧਰ, ਉਹ ਇੱਦਾਂ ਹੀ ਲੱਗੂ ਕਿ ਕੋਈ ਕੁੜੀ ਰਿਕਾਰਡ ਕਰਵਾ ਰਹੀ ਆ ਉਹ ਵੀਡੀਓ। ਇਹ ਪਹਿਲਾਂ ਵੀ ਚਾਈਨਾ, ਜਾਪਾਨ ਦੇ ਵਿੱਚ ਬਹੁਤ ਇੱਦਾਂ ਦੇ ਮਾਮਲੇ ਦਰਜ ਹੋਏ ਨੇ ਕਿ ਕਿਸੇ ਮੁੰਡੇ ਨੇ ਕੁੜੀ ਬਣ ਕੇ ਲੋਕਾਂ ਨੂੰ ਲੁੱਟਿਆ। ਸੋ ਕਹਿ ਸਕਦੇ ਹਾਂ ਵੀ ਇਹ ਜਿਹੜੀ ਟੈਕਨੌਲਜੀ ਆ ਇਹਦੇ ਵਿੱਚ ਸਾਨੂੰ ਹੁਣ ਅੱਗੇ ਜਾ ਕੇ ਇਹ ਨਹੀਂ ਸਮਝ ਆਇਆ ਕਰਨੀ ਕਿ ਅਸੀਂ ਜਿਹਦੇ ਨਾਲ ਗੱਲ ਕਰਦੇ ਹਾਂ ਉਹ ਰੀਅਲ ਦੇ ਵਿੱਚ ਹੈਗਾ ਵੀ ਆ ਜਾਂ ਨਹੀਂ, ਜਾਂ ਉਹ ਮੁੰਡਾ ਜਾਂ ਕੁੜੀ ਆ। ਸੋ ਇਹ ਜਿੱਥੇ ਕਿਸੇ ਚੀਜ਼ ਦੇ ਫਾਇਦੇ ਨੇ ਉੱਥੇ ਨੁਕਸਾਨ ਵੀ ਬਰਾਬਰ ਹੀ ਚੱਲਦੇ ਆ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਵੀ ਇਨਸਾਨ ਦੀ ਬਣਾਈ ਹੋਈ ਕੋਈ ਵੀ ਚੀਜ਼ ਆ ਉਹਦਾ ਨੁਕਸਾਨ ਹੈਗਾ ਹੀ ਹੈਗਾ। ਪਰਮਾਤਮਾ ਦੀ ਇਜਾਦ ਕੀਤੀ ਹੋਈ ਕਿਸੇ ਵੀ ਚੀਜ਼ ਦਾ ਕੋਈ ਨੁਕਸਾਨ ਨਹੀਂ, ਪਰ ਇਨਸਾਨ ਨੇ ਜਦੋਂ ਵੀ ਕੁਛ ਬਣਾਇਆ ਤਾਂ ਉਹਦਾ ਜੇ ਫਾਇਦਾ ਹੈਗਾ ਤਾਂ ਉਹਦਾ ਨੁਕਸਾਨ ਉਦੋਂ ਦ- ਦੁੱਗਣਾ ਹੋਊਗਾ। ਧੰਨਵਾਦ।